ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਟੌਪ ਦੀਆਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਗੱਭਣ ਆ ਬਈ, ਇੱਕ ਤਾਜੀ ਸੂਈ ਆ। ਆਓ ਪੁੱਛ ਲੈਨੇ ਬਾਪੂ ਤੋਂ ਡਿਟੇਲ। ਆਜੋ ਬਾਪੂ। ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਜੀ ਵਧੀਆ। ਨਾਮ ਮੰਦਰ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਭਦੌੜ, ਨਏ ਵਾਲਾ, ਝੰਡਾ ਬੰਨਾ, ਸੰਧੂ ਜੰਗੀ ਵਿਚਾਲੇ ਹੀ ਹੈਗਾ ਪਿੰਡਾਂ ਦੇ।
ਹੂੰ ਨੇੜੇ ਪਿੰਡ। ਮੋਬਾਈਲ ਨੰਬਰ ਬੋਲ।
ਅਠਾਨਵੇਂ ਪੰਜ ਸਤਵੰਜਾ ਤੇਤੀ ਛੇ ਸੌ ਸਤਾਸੀ।
ਤੇਤੀ ਛੇ ਸੌ ਸਤਾਸੀ ਹੈ ਬਾਪੂ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਪੂ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਹੈ,
ਸੂਆ ਜੀ ਦੂਜਾ, ਕੱਦ ਕੁੱਦ ਇਹਨੇ ਮੇਰਾ ਛੇ ਫੁੱਟ ਕੱਦ ਹੈ, ਬਸ ਤੂੰ ਐ ਲਾ ਲੈ ਵੀ ਮੈਥੋਂ ਪੌਣਾ ਕੁ ਫੁੱਟ ਹੀ ਛੋਟ ਉਹ ਕੱਦ ਕੁੱਦ ਤੇ ਰਿਕਾਰਡ ਹੀ ਹੈ।
ਕਿੰਨੇ ਦਿਨ ਲੈਂਦੀ ਹੈ? ਹੂੰ ਸਹੀ ਗੱਲ ਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਕੱਦ ਫੁੱਲ ਆ ਜਿੰਨਾ ਕਹਿ ਦੂੰ, ਪੰਜ ਤੋਂ ਛੇ ਦਿਨ ਲੈਂਦੀ ਆ।
ਕਹਿ ਲੈਂਦੇ ਆ ਜੇ ਪੰਜ ਛੇ। ਹਾਂ,
ਫੇਸ ਬਿਊਟੀ ਕਮਾਲ ਦੀ ਆ, ਬੋਦੀ ਬਾਦੀ ਚੰਗੀ ਆ, ਰੰਗ ਰੂਪ ਚੰਗਾ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਥਣ ਲੇਵਾ ਬੜਾ ਕਮਾਲ ਦਾ। ਕੱਚੀ ਕੱਚੀ ਆ ਬਾਈ, ਹਜੇ ਦਿਨ ਲੈਂਦੀ ਆ। ਉਹਦੇ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲਿਆ।
ਡਰਦੀ ਹੈ ਥੋੜਾ।
ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ। ਖੋਲ ਦੇ ਬਾਪੂ, ਤੋਰ ਕੇ ਦਿਖਾ ਦੇ। ਕੀ ਰਿਕਾਰਡ ਆ ਦੁੱਧ ਦਾ?
ਦੁੱਧ ਚਾਹੀਦਾ ਹੁਣ ਜਿਹੜਾ ਪੱਚੀ ਛੱਬੀ ਕੁ ਚਾਹੀਦਾ, ਉਹ ਜੇ ਠੰਡ ਜੀ ਤਾਂ ਵੱਧ ਕੱਢ ਦੋ।
ਠੀਕ ਆ, ਕੱਦ ਬਾਈ ਫੁੱਲ ਆ, ਜਾਤ ਬਰੀਡ ਚੰਗੀ ਆ, ਦੁੱਧ ਵੀ ਚੰਗਾ ਪਾ ਦੂ, ਥਣ ਲੇਵਾ ਚੰਗਾ, ਕੱਚੀ ਕੱਚੀ ਆ, ਦਿਨ ਹਜੇ ਬਈ ਲੈਂਦੀ ਆ।
ਕੱਦ ਬਹੁਤ ਆ ਬੈਠਦਾ,
ਉਹਦੇ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਇਹਨੇ ਵਧੀਆ ਤਿਆਰ ਕਰ ਲੈਣੀ ਆ। ਤੇ ਕੀ ਮੁੱਲ ਆ ਬਾਪੂ ਇਹਦਾ ਫਿਰ?
ਮੁੱਲ ਤਾਂ ਫੋਨ ਤੇ ਦੱਸਦੇ।
ਜਾਇਜ਼ ਹੀ ਹੋਊਗਾ।
ਹਾਂ
ਠੀਕ ਆ, ਮੁੱਲ ਬਾਪੂ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਬੈੜ ਦੇ ਹਿਸਾਬ ਨਾਲ ਜਾਇਜ਼ ਰੱਖਾਂਗੇ। ਫਿਕਸ ਜਾਂ ਆਰਡਰ ਆ, ਕੋਈ ਟੁੱਟਵਾਂ ਲੇਵਾ ਨਹੀਂ, ਕੋਈ ਬਾਹਲਾ ਫਲਾਵਟ ਵਾਲਾ ਲੇਵਾ ਨਹੀਂ, ਕਮਾਲ ਦਾ ਲੇਵਾ, ਨਾੜਾ ਨੂੜਾ ਫੁੱਲ ਚੰਗੀਆਂ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਬਾਈ। ਕੱਦ ਵਿੱਡ ਦੇ ਹਿਸਾਬ ਨਾਲ ਦੁੱਧ ਵਾਕਈ ਚੰਗਾ ਪਾ ਦੂਗੀ। ਨੇੜ ਤੋਂ ਥਣ ਥੁਣ ਚੈੱਕ ਕਰ ਲਓ, ਨਾੜਾ ਨੂੜਾ ਫੁੱਲ ਚੰਗੀਆਂ, ਕੱਲਾ ਕੱਲਾ ਥਣ, ਗੁਲਾਬੀ ਥਣ, ਮੁੱਠੀ ਵਾਲਾ ਥਣ ਲੱਗਿਆ ਬਾਈ। ਮੁੱਲ ਬਾਪੂ ਦੇ ਜਾਇਜ਼ ਹੀ ਹੁੰਦੇ ਆ ਪਹਿਲਾਂ ਵੀ, ਮੁੱਲ ਆ ਜਿਹੜਾ ਫੋਨ ਤੇ ਹੋ ਜਾਊਗਾ। ਠੰਡੀ ਸੀਲ ਪੂਰੀ ਆ ਹਨਾ ਬਾਪੂ?
ਹਾਂ ਹਾਂ, ਠੰਡੀ ਫੁੱਲ। ਲਓ ਜੀ, ਲੈ ਲੈ ਲੈ, ਇਹ ਤਾਂ ਬਾਅਦ ਚ ਦਾ ਬਣਾਉਣਾ ਜੀ।
ਠੀਕ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨੀ। ਢਿੱਲਾਂ ਢੁੱਲਾਂ ਦੇਖੋ, ਸਾਰੀਆਂ ਬਲ ਢਿੱਲਾਂ ਕੱਢ ਕੇ। ਹਾਂ, ਬਹੁਤ ਬਰੀਕੀ ਚ ਪਈ ਆ ਬੈੜ ਹਜੇ ਤਾਂ। ਬਾਪੂ ਦੋ ਨੰਬਰ ਕਿਹੜਾ ਸੂਆ ਸੂਈ ਆ, ਕਦੋਂ ਸੂਈ ਆ,
ਸੂਆ ਦੂਜਾ ਜੀ, ਇਹ ਬਸ ਘੰਟਾ ਪੌਣਾ ਘੰਟਾ ਹੋ ਗਿਆ।
ਬੱਚਾ ਕੀ ਦੇਤਾ?
ਬੱਸੀ, ਹਾਂ ਬੱਸੀ ਬਹੁਤ ਵਧੀਆ।
ਵੱਛੀ ਬੜੀ ਚੰਗੀ ਆ ਨਾ। ਬੱਚਾ ਬਈ ਵੱਛੀ ਨੂੰ ਜਨਮ ਦਿੱਤਾ, ਵੱਛੀ ਬੜੀ ਚੰਗੀ ਆ। ਤੇ ਟਾਈਮ ਇਹਨੂੰ ਥੋੜਾ ਹੀ ਹੋਇਆ ਸੂਈ ਨੂੰ, ਜੇਰ ਹਜੇ ਪੈਣੀ ਆ ਨਾ।
ਆਵਾ ਜੇ ਤੁਰਪੀ ਜੀ।
ਤੁਰ ਪਈ ਜੇਰ, ਠੀਕ ਆ, ਹਾਂ ਜੇਰ ਪੈ ਜੂਗੀ, ਤੁਰ ਪਈ ਬਈ।
ਹਾਂ ਭਾਈ,
ਆਰਡਰ ਕਮਾਲ ਦਾ, ਬੌਲਾ ਕੱਢੇ ਫਿਰ ਕਿੰਨ?
ਹਾਂ ਜੀ, ਕੱਢਿਆ ਦੋ ਢਾਈ ਕਿਲੋ ਬੱਚੇ ਨੂੰ ਟਿਕਾ ਕੇ ਹੌਲੀ ਜੀ ਕਰਤੀ ਜੀ।
ਠੀਕ ਆ, ਆਰਡਰ ਕਮਾਲ ਦਾ, ਨਾੜਾ ਨੂੜਾ ਫੁੱਲ ਚੰਗੀਆਂ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਜਾਤ ਬਰੀਡ ਚੰਗੀ ਆ। ਖੋਲ ਲਾ ਬਾਪੂ, ਤੋਰ ਕੇ ਦਿਖਾ ਦੇ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਆ?
ਦੋ ਅਠਾਰਾਂ ਉੱਨੀ ਦੇਊਗੀ।
ਠੀਕ ਆ, ਫੇਸ ਫੂਸ ਚੰਗਾ, ਕਰਮ ਵਾਲੀ ਦਾ ਕੱਦ ਵੱਡ ਚੰਗਾ, ਥਣ ਬੜਾ ਕਮਾਲ ਦਾ ਲੱਗਿਆ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ, ਤੋਰਾ ਤਾਰਾ ਚੰਗਾ ਬੈਠਦਾ ਬਈ।
ਮੁੱਲ ਇਹਦਾ ਹੀ ਫੋਨ ਤੇ ਹੋ?
ਹਾਂ ਜੀ, ਫੋਨ ਦਾ।
ਜਾਇਜ਼ ਹੀ ਹੋ?
ਹਾਂ ਜੀ।
ਠੀਕ ਆ, ਮੁੱਲ ਬਾਈ ਇਹਦਾ ਹੀ ਫੋਨ ਤੇ ਹੋ। ਮੁੱਲ ਆ ਜਿਹੜਾ ਬੈੜ ਦੇ ਹਿਸਾਬ ਨਾਲ ਬਾਪੂ ਕਹਿੰਦਾ ਜਾਇਜ਼ ਹੀ ਹੋਊਗਾ। ਠੰਡੀ ਠੁੰਡੀ ਫੁੱਲ ਆ?
ਹਾਂ, ਇਹ ਧਾਰਾ ਮਾਰ ਕੇ ਦਿਖਾ ਦਿੰਦੇ।
ਠੀਕ ਆ, ਠੰਡੀ ਠੁੰਡੀ ਬਾਪੂ ਕਹਿੰਦਾ ਫੁੱਲ ਆ, ਧਾਰਾ ਮਾਰ ਕੇ ਦਿਖਾਣੇ। ਬੱਚਾ ਮਗਰ ਵੱਛੀ, ਬੱਚੀ ਬਹੁਤ ਚੰਗੀ ਆ, ਕੁਆਲਿਟੀ ਵਾਲੀ ਵੱਛੀ ਆ। ਥਣ ਦੇਖੋ ਬਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਨਾੜਾਂ ਨੂੜਾਂ ਫੁੱਲ ਚੰਗੀਆਂ ਨੇ। ਥਣ ਲੇਵਾ ਕਮਾਲ ਆ, ਨਿਆਣਾ ਪਾਲਾ ਹੈ।
ਹਾਂ, ਨਿਆਣਾ ਪਾ ਦਿੰਦੇ ਜੀ।
ਠੀਕ ਹੈ।
ਵਿੱਚ ਕਹਿੰਦੇ ਨਿਆਣਾ ਪਾਉਣਾ ਚਾਹੀਦਾ।
ਹੂੰ ਹੂੰ ਲੈ ਬਾਈ ਚਵਾਈ ਦੇਖੋ, ਕਿਆ ਬਾਤ ਹੈ ਨਾ ਬਾਪੂ, ਚਵਾਈ ਚਵਾਈ ਬਹੁਤ ਚੰਗੀ ਆ।
ਆਹ ਦੇਖ ਲਓ ਜੀ।
ਲੈ ਬਾਈ ਕਿਆ ਬਾਤ ਆ, ਮੂਹਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ। ਚਵਾਈ ਚੰਗੀ ਆ, ਠੰਡੀ ਸੀਲ ਆ, ਮੌਜ ਨਾਲ ਖੜੀ ਆ, ਕੋਈ ਚੱਕਰ ਨਹੀਂ। ਥਣ ਲੇਵਾ ਕਮਾਲ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਆ ਬਈ। ਤੇ ਕਿਸੇ ਵੀਰ ਨੂੰ ਦੋਵੇਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਪੂ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।